ਨਮਸਕਾਰ ਜੀ, ਮੈਂ UPI ਸੰਦੇਸ਼ ਪੱਤਰਕਾਰ ਜ਼ਿਲ੍ਹਾ ਕਪੂਰਥਲਾ ਤੋਂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਦੋਲੋ ਨੰਗਲ, ਜ਼ਿਲ੍ਹਾ ਅੰਮ੍ਰਿਤਸਰ ਦੇ ਲੰਬੜਦਾਰ ਸਰਦਾਰ ਜਗਦੀਸ਼ ਸਿੰਘ ਜੀ ਦੇ ਕੋਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜੀ ਨੰਬਰਦਾਰ ਜਗਦੀਸ਼ ਸਿੰਘ, ਪਿੰਡ ਦੋਲੋ ਨੰਗਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਲੰਬੜਦਾਰ ਜੀ, ਆਪਣੀ ਕਾਰਜਕਾਰੀ ਦਰਮਿਆਨ ਤੁਸੀਂ ਕੀ ਕੀ ਸੇਵਾਵਾਂ ਨਿਭਾ ਰਹੇ ਹੋ?
ਆਪਾਂ ਜੀ ਜਦੋਂ ਕੋਈ ਇਨਸਾਨ ਨੂੰ ਕਿਸੇ ਰਜਿਸਟਰੀ ਦੀ ਲੋੜ ਪੈਂਦੀ ਹੈ ਜੀ, ਉਸ ਟਾਈਮ ਜਾਈਦਾ ਵਾ, ਅਤੇ ਜਦੋਂ ਕਿਸੇ ਦੀ ਆਪਾਂ ਮੈਰਿਜ ਰਜਿਸਟਰ ਕਰਾਉਣੀ ਹੋਵੇ ਜਾਂ ਫਿਰ ਕਿਸੇ ਨੇ ਕਾਸਟ ਸਰਟੀਫਿਕੇਟ ਵਗੈਰਾ ਕੋਈ ਵੀ ਬਣਾਉਣੇ ਹੋਣ, ਉਹ ਮੇਰੇ ਕੋਲ ਆਉਂਦੇ ਆ ਜੀ, ਫਿਰ ਆਪਾਂ ਉਹਨਾਂ ਦੀ ਹੈਲਪ ਕਰੀਦੀ ਆ ਜੀ ਹਰ ਪੱਖੋਂ।
ਠੀਕ ਹੈ।
ਹਾਂਜੀ।
ਤੇ ਪਿੰਡ ਦਾ ਜਿਹੜਾ ਰਕਬਾ ਹੈ ਤੁਹਾਡੇ ਦਾ, ਕਿੰਨਾ ਕੁ ਹੈਗਾ?
ਪਿੰਡ ਦਾ ਤਕਰੀ- ਤਕਰੀਬਨ ਰਕਬਾ ਕਾਫੀ ਹੈਗਾ ਵਾ, ਜੇ ਆਪਾਂ ਮੋਟਾ ਮੋਟਾ ਵੀ ਲਾਈਏ ਤੇ ਚਾਰ ਸੌ ਪੰਜ ਸੌ ਕਿੱਲੇ ਦੇ ਪਾਰ ਹੈਗਾ ਜੀ।
ਠੀਕ ਹੈ।
ਹਾਂਜੀ।
ਤੇ ਜਦੋਂ ਕਿਸੇ ਨੂੰ ਕੋਈ ਜ਼ਰੂਰਤ ਹੁੰਦੀ ਹੈ ਤੁਹਾਡੀ, ਅਹ ਕੋਈ ਕੋਰਟ ਮੈਰਿਜ ਜਾਂ ਕੋਈ ਰਜਿਸਟਰੀ ਸੰਬੰਧਿਤ, ਤੇ ਫਿਰ ਤੁਸੀਂ ਜਾਂਦੇ ਹੋ ਜਾਂ ਮਤਲਬ ਸਾਈਨ ਵਗੈਰਾ ਕਰਕੇ ਮੋੜ ਦਿੰਦੇ ਹੋ?
ਹਾਂਜੀ, ਨਹੀਂ ਜੀ, ਜਿਸ ਤਰ੍ਹਾਂ ਮਤਲਬ ਜਿ- ਜਿਸ ਜਿਸ ਇਨਸਾਨ ਨੂੰ ਜਿਸ ਤਰ੍ਹਾਂ ਦੀ ਵੀ ਜ਼ਰੂਰਤ ਹੁੰਦੀ ਆ, ਉਹਦੀ ਹਰ ਪੱਖੋਂ ਆਪਾਂ ਮਦਦ ਕਰੀਦੀ ਆ। ਹਾਂਜੀ, ਕੋਈ ਰਜਿਸਟਰੀ ਦੀ ਲਾ ਲਓ, ਮੈਰਿਜ ਦੀ ਲਾ ਲਓ ਜਾਂ ਕਿਸੇ ਦੇ ਕਾਸਟ ਸਰਟੀਫਿਕੇਟਾਂ ਦੀ ਲਾ ਲਓ, ਜਿਸ ਤਰ੍ਹਾਂ ਦੀ ਇਹ ਵੀ ਅਗਲਿਆਂ ਨੂੰ ਜ਼ਰੂਰਤ ਹੁੰਦੀ ਆ, ਆਪਾਂ ਫਿਰ ਉਹਨਾਂ ਦੀ ਹੈਲਪ ਕਰੀਦੀ ਆ।
ਇੱਕ ਸਰਕਾਰ ਨੇ ਅਹ, ਜੋ ਤੁਹਾਡੇ ਅਹ, ਮਾਣ ਭੱਤੇ ਦੀ ਗੱਲ ਕਰ ਰਿਹਾ ਮੈਂ, ਪੰਦਰਾਂ ਸੌ ਰੁਪਏ ਦਿੱਤਾ ਜਾਂਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਦੇਖੋ ਜੀ, ਮਾਣ ਭੱਤੇ ਅੱਗੇ ਤੇ ਆਪਾਂ ਸਰਕਾਰਾਂ ਅੱਗੇ ਇਹੀ ਕਰਦੇ ਹਾਂ ਵੀ ਘੱਟ ਤੋਂ ਘੱਟ ਮਾਣ ਭੱਤਾ ਸਾਡਾ ਦਸ ਹਜ਼ਾਰ ਰੁਪਇਆ ਹੋਣਾ ਚਾਹੀਦਾ ਜੀ, ਕਿਉਂਕਿ ਜੇ ਆਪਾਂ ਦੇਖਿਆ ਜਾਵੇ ਆਉਣਾ ਜਾਣਾ ਹਰ ਇੱਕ ਪੱਖੋਂ ਮਤਲਬ ਹਰ ਇੱਕ ਨੰਬਰਦਾਰ ਦੀ ਮਦਦ ਮ- ਕਰਨੀ ਚਾਹੀਦੀ ਹੈ ਜੀ, ਮਤਲਬ ਮਦਦ ਕਰਨੀ ਚਾਹੀਦੀ।
ਜਿਵੇਂ ਜਿਵੇਂ ਤੁਹਾਨੂੰ ਕਚਹਿਰੀ ਚ ਆਉਣਾ ਜਾਣਾ ਅਕਸਰ ਪੈਂਦਾ ਆ, ਤੇ ਟੂਲ ਪਲਾਜ਼ਾ ਜਾਂ ਕਿਰਾਇਆ ਉਹ ਮਾਫ ਹੈ ਤੁਹਾਨੂੰ?
ਹਾਂਜੀ। ਨਹੀਂ ਜੀ, ਉਹ ਮਾਫ ਨਹੀਂ ਹੈਗਾ, ਪਰ ਮੈਂ ਸਰਕਾਰ ਅੱਗੇ ਇਹੀ ਬੇਨਤੀ ਕਰੂੰਗਾ ਜੀ ਕਿ ਸਾਡਾ ਟੋਲ ਪਲਾਜ਼ਾ ਤੇ ਬੱਸ ਦੇ ਕਿਰਾਏ ਮਾਫ ਕੀਤੇ ਜਾਣ।
ਠੀਕ। ਹੋਰ ਤੁਸੀਂ ਕੀ ਮੰਗਾਂ ਰੱਖਦੇ ਹੋ ਸਰਕਾਰ ਕੋਲ?
ਇੱਕ ਤੇ ਜੀ ਮੰਗ ਆਪਣੀ ਇਹੀ ਹੈ ਵੀ ਇੱਕ ਟੋਲ ਪਲਾਜ਼ਾ ਮਾਫ ਕੀਤਾ ਜਾਵੇ, ਦੂਸਰਾ ਇਹ ਜੀ ਬੱਸ ਦਾ ਕਿਰਾਇਆ ਮਾਫ ਕੀਤਾ ਜਾਵੇ ਤੇ ਸਾਨੂੰ ਜਿਹੜੀਆਂ ਸਰਕਾਰੀ ਦਫ਼ਤਰਾਂ ਦੇ ਵਿੱਚ ਸਾਡਾ ਮਾਨ ਸਨਮਾਨ ਵਧਾਇਆ ਜਾਵੇ।
ਤਹਿਸੀਲ ਦੇ ਵਿੱਚ ਕੋਈ ਬੈਠਣ ਵਾਸਤੇ ਸੁਵਿਧਾ ਹੈ ਤੁਹਾਨੂੰ?
ਹਾਂਜੀ, ਸਾਨੂੰ ਬਾਬਾ ਬਕਾਲਾ ਤਹਿਸੀਲ ਵਿੱਚ ਸਾਨੂੰ ਕਮਰਾ ਅਲਾਟ ਹੋਇਆ ਵਾ ਜੀ, ਉੱਥੇ ਆਪਾਂ ਜਦੋਂ ਮੀਟਿੰਗ ਹੁੰਦੀ ਆ ਆਪਾਂ ਉੱਥੇ ਬੈਠਦੇ ਹਾਂ।
ਕਿਸਾਨ ਵੀਰਾਂ ਨੂੰ ਜਾਂ ਕੋਈ ਆਪਣੇ ਇਲਾਕੇ ਦੇ ਨਗਰ ਦੇ ਨੌਜਵਾਨਾਂ ਨੂੰ ਕੁਝ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਵੀਰਾਂ ਅੱਗੇ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਭਾਜੀ ਨਸ਼ਿਆਂ ਤੋਂ ਦੂਰ ਰਹੋ, ਨਸ਼ਿਆਂ ਨਾਲ ਆਪਣੀ ਜ਼ਿੰਦਗੀ ਖਰਾਬ ਹੋ ਰਹੀ ਆ ਅਤੇ ਆਪਾਂ ਨਸ਼ਿਆਂ ਦੇ ਖਿਲਾਫ ਜਿਹੜੀ ਵੀ ਮੁਹਿੰਮ ਆਪਾਂ ਵਿੱਢਦੇ ਹਾਂ, ਉਹਦਾ ਹਰ ਆਪਾਂ ਹਰ ਇੱਕ ਕਿਸਮ ਦਾ ਸਾਥ ਦਿੰਦੇ ਹਾਂ।
ਕਿਸਾਨ ਵੀਰਾਂ ਨੂੰ ਕੁਝ ਕਹਿਣਾ ਚਾਹੋਗੇ?
ਕਿਸਾਨ ਵੀਰਾਂ ਅੱਗੇ ਇਹੀ ਆ ਵੀ ਆਪਾਂ ਜਿੰਨੇ ਵੀ ਆ ਨੰਬਰਦਾਰ, ਸਰਪੰਚ, ਉਹ ਸਾਰੇ ਇਹਨਾਂ ਦੇ ਨਾਲ ਹੈਗੇ ਆ ਜੀ। ਜੋ ਵੀ ਉਹ ਮਤਲਬ ਜਿਸ ਤਰ੍ਹਾਂ ਦੇ ਆਪਣੀਆਂ ਮੰਗਾਂ ਲੈ ਕੇ ਚੱਲਦੇ ਪਏ ਆ, ਉਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਹਾਂਜੀ, ਮੈਂ ਜੀ U P I sandesh news channel ਵਾਲਿਆਂ ਦਾ ਬਹੁਤ ਧੰਨਵਾਦ ਆ ਜੀ ਕਰਦਾ ਜੀ, ਜਿਨ੍ਹਾਂ ਨੇ ਮੇਰੇ ਗ੍ਰਹਿ ਆ ਕੇ ਮੈਨੂੰ ਮਾਣ ਬਖਸ਼ਿਆ, ਮੇਰੇ ਸੰਦੇਸ਼ ਵਰਲਡ ਵਾਈਡ ਪਹੁੰਚਾਉਣ ਦੀ ਮੇਰੇ ਨਾਲ ਵਾਅਦਾ ਕੀਤਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।